ਭਗਵੰਤ ਮਾਨ ਦੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ Video ਜਿਹੜੀ ਕਿ ਕਾਫੀ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਨਵਾਂ ਵਿਵਾਦ ਖੜਾ ਹੋ ਗਿਆ ਹੈ ਤੇ ਲਗਾਤਾਰ ਇਸ ਗੱਲ ਦੇ ਉੱਤੇ ਸ਼ਿਕਾਇਤ ਜਿਹੜੀਆਂ ਕਿ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਵੱਡੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬਲਕਾਰ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹ ਹੱਸਦੇ ਹੋਏ ਵੀ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਕੋਈ ਕਮੈਂਟ ਨਹੀਂ ਕੀਤਾ ਕਿ ਇਹ Video ਫੇਕ ਹੈ ਜਾਂ ਰੀਅਲ, ਇਸ ਗੱਲ ਨੂੰ ਲੈ ਕੇ ਕੋਈ ਵੀ ਪੁਸ਼ਟੀ ਨਹੀਂ ਹੈ। ਪਰੰਤੂ ਦੱਸਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਦੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ Video ਵਾਇਰਲ ਹੋ ਰਹੀ ਹੈ ਤੇ ਜਿਸ ਦੇ ਦੌਰਾਨ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਪਲਟਵਾਰ ਕਰ ਦਿੱਤਾ ਗਿਆ ਹੈ। ਤੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਕੰਮ ਨਹੀਂ ਕਾਮ ਬੋਲਦਾ ਹੈ, ਤੁਹਾਡੇ ਹੱਥ, ਮੂੰਹ, ਪੈਰ, Video ਤੁਹਾਡੀ ਨੌਲੇਜ ਹੈ ਕਿ ਉਹ ਵੀ ਨੌਲੇਜ ਤੋਂ ਬਾਹਰ ਹੈ। ਬੇਸ਼ਰਮੀ ਦੀ ਹੱਦ ਪੰਜਾਬੀਓ ਦੇਖ ਲਓ, ਇਹ ਹੈ ਬਦਲਾ। ਦੇਖੋ ਕਿਵੇਂ ਹੱਸ ਰਿਹਾ ਹੈ ਜਿਵੇਂ ਕੋਈ ਜੰਗ ਜਿੱਤ ਕੇ ਆਇਆ ਹੋਵੇ। ਤੇ ਦੱਸ ਦਈਏ ਕਿ ਇਹ ਬਿਆਨ ਬਲ- ਬਲਕਾਰ ਸਿੰਘ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉੱਥੇ ਹੀ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਇੱਕ ਵੱਡੀ ਕਾਰਵਾਈ ਦੀ ਮੰਗ ਕਰ ਦਿੱਤੀ ਹੈ। ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਬਲਕਾਰ ਸਿੰਘ ਦੀਆਂ ਜਿਹੜੀਆਂ ਕਿ ਮੁਸ਼ਕਲਾਂ ਦੇ ਵਿੱਚ ਵਾਧਾ ਦਿਖਾਈ ਦੇ ਰਿਹਾ ਹੈ ਤੇ ਹੋਰ ਕੀ ਕਹਿਣਾ ਹੈ, ਸੁਣਦੇ ਹਾਂ।
ਪਤਾ ਨਹੀਂ ਤੁਹਾਨੂੰ ਪਤਾ, ਮੈਨੂੰ ਤਾਂ ਪਤਾ ਨਹੀਂ ਕੀ ਗੱਲ ਦਾ।
ਲਗਾਤਾਰ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਨੇ,
ਇਲਜ਼ਾਮ ਵੀ ਲੱਗ ਰਹੇ ਨੇ।
ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਵੀ ਤੁਹਾਡੇ ਉੱਤੇ ਇਸ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ।
ਲੀਡਰ ਸਾਹਿਬ ਦੀ ਸ਼ਾਨ ਦੇ ਖਿਲਾਫ ਗਲਤ ਗੱਲਾਂ ਪੁੱਛਣ ਦਾ ਹੋਰ ਕੀ ਹੈ? ਗੱਲਾਂ ਪੁੱਛਣ ਵਾਲੀਆਂ ਗਲਤ ਬੋਲਦੇ ਤੁਸੀਂ। ਜਿਹੜੇ ਵਾਇਰਲ ਕੀਤੀ ਉਹਨੂੰ ਜਾ ਕੇ
ਲਾਈ ਇਹਨਾਂ ਨੇ ਕਬਰਾਂ ਨੇ।
ਤੇ ਜਿਨ੍ਹਾਂ ਦੀ ਵਾਇਰਲ ਹੋਈ ਉਹਨਾਂ ਨੂੰ ਵੀ ਤਾਂ ਪੁੱਛਣਾ ਹੀ ਹੈ।
ਛੱਡੋ ਸਾਰੀ ਗੱਲ।
ਜੇ ਬੋਲਣਾ ਵੀ ਹੈ
ਜੋ ਬੋਲਣਾ ਕਲੀਅਰ ਬੋਲ ਦੋ, ਕਲੀਅਰ ਬੋਲ ਦੋ ਜੋ ਵੀ ਹੈ।
ਜਿਸ ਜੋ ਤੁਸੀਂ ਸਾਨੂੰ ਮੈਨੂੰ ਕੁਐਸਚਨ ਕਰ।
ਭਾਜੀ ਹੱਥ ਪਿੱਛੇ ਕਰ।
ਸਾਈਡ ਹੋ ਜਾਓ।
I have no comments and not in my knowledge. Thank
ਨਹੀਂ, ਤੁਹਾਡੇ ਬੰਦੇ ਕਹਿ ਰਹੇ ਫੇਕ Video ਹੈ।
ਭਗਵੰਤ ਮਾਨ ਦੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ Video ਜਿਹੜੀ ਕਿ ਕਾਫੀ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਨਵਾਂ ਵਿਵਾਦ ਖੜਾ ਹੋ ਗਿਆ ਹੈ ਤੇ ਲਗਾਤਾਰ ਇਸ ਗੱਲ ਦੇ ਉੱਤੇ ਸ਼ਿਕਾਇਤ ਜਿਹੜੀਆਂ ਕਿ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਵੱਡੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬਲਕਾਰ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹ ਹੱਸਦੇ ਹੋਏ ਵੀ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਕੋਈ ਕਮੈਂਟ ਨਹੀਂ ਕੀਤਾ ਕਿ ਇਹ Video ਫੇਕ ਹੈ ਜਾਂ ਰੀਅਲ, ਇਸ ਗੱਲ ਨੂੰ ਲੈ ਕੇ ਕੋਈ ਵੀ ਪੁਸ਼ਟੀ ਨਹੀਂ ਹੈ। ਪਰੰਤੂ ਦੱਸਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਦੇ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ Video ਵਾਇਰਲ ਹੋ ਰਹੀ ਹੈ ਤੇ ਜਿਸ ਦੇ ਦੌਰਾਨ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਪਲਟਵਾਰ ਕਰ ਦਿੱਤਾ ਗਿਆ ਹੈ। ਤੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਕੰਮ ਨਹੀਂ ਕਾਮ ਬੋਲਦਾ ਹੈ, ਤੁਹਾਡੇ ਹੱਥ, ਮੂੰਹ, ਪੈਰ, Video ਤੁਹਾਡੀ ਨੌਲੇਜ ਹੈ ਕਿ ਉਹ ਵੀ ਨੌਲੇਜ ਤੋਂ ਬਾਹਰ ਹੈ। ਬੇਸ਼ਰਮੀ ਦੀ ਹੱਦ ਪੰਜਾਬੀਓ ਦੇਖ ਲਓ, ਇਹ ਹੈ ਬਦਲਾ। ਦੇਖੋ ਕਿਵੇਂ ਹੱਸ ਰਿਹਾ ਹੈ ਜਿਵੇਂ ਕੋਈ ਜੰਗ ਜਿੱਤ ਕੇ ਆਇਆ ਹੋਵੇ। ਤੇ ਦੱਸ ਦਈਏ ਕਿ ਇਹ ਬਿਆਨ ਬਲ- ਅ, ਬਲਕਾਰ ਸਿੰਘ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉੱਥੇ ਹੀ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਇੱਕ ਵੱਡੀ ਕਾਰਵਾਈ ਦੀ ਮੰਗ ਕਰ ਦਿੱਤੀ ਹੈ। ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਬਲਕਾਰ ਸਿੰਘ ਦੀਆਂ ਜਿਹੜੀਆਂ ਕਿ ਮੁਸ਼ਕਲਾਂ ਦੇ ਵਿੱਚ ਵਾਧਾ ਦਿਖਾਈ ਦੇ ਰਿਹਾ ਹੈ ਤੇ ਹੋਰ ਕੀ ਕਹਿਣਾ ਹੈ, ਸੁਣਦੇ ਹਾਂ।
ਪਤਾ ਨਹੀਂ ਤੁਹਾਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ ਕੀ ਗੱਲ ਦਾ।
ਲਗਾਤਾਰ ਤੁਹਾਡੇ ਉੱਤੇ ਇਲਜ਼ਾਮ ਲੱਗ ਰਹੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਇਲਜ਼ਾਮ ਵੀ ਲੱਗ ਰਹੇ ਨੇ।
ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਵੀ ਤੁਹਾਡੇ ਉੱਤੇ ਇਸ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ।
ਤੁਸੀਂ ਲੀਡਰ ਸਾਹਿਬ ਦੀ ਸ਼ਾਨ ਦੇ ਖਿਲਾਫ ਗਲਤ ਗੱਲਾਂ ਪੁੱਛਣ ਦਾ, ਹੋਰ ਕੀ ਹੈ? ਇਹ ਗੱਲਾਂ ਪੁੱਛਣ ਵਾਲੀਆਂ? ਗਲਤ ਬੋਲਦੇ ਤੁਸੀਂ। ਜਿਹੜੇ ਵਾਇਰਲ ਕੀਤੀ ਉਹਨੂੰ ਜਾ ਕੇ ਪੁੱਛੋ।
ਲਾਈ ਇਹਨਾਂ ਨੇ ਕਬਰਾਂ ਨੇ।
ਤੇ ਜਿਨ੍ਹਾਂ ਦੀ ਵਾਇਰਲ ਹੋਈ, ਉਹਨਾਂ ਨੂੰ ਵੀ ਤਾਂ ਪੁੱਛਣਾ ਹੀ ਹੈ।
ਫੇਕ ਵੀਡੀਓ ਜਿਹਨੇ ਵਾਇਰਲ
ਛੱਡੋ ਸਾਰੀ ਗੱਲ।
ਜੇ ਬੋਲਣਾ ਵੀ ਹੈ, ਠੀਕ ਹੈ।
ਜੋ ਬੋਲਣਾ ਕਲੀਅਰ ਬੋਲ ਦੋ, ਕਲੀਅਰ ਬੋਲ ਦੋ ਜੋ ਵੀ ਹੈ।
ਦੇਖੋ, ਜਿਸ ਜੋ ਤੁਸੀਂ ਸਾਨੂੰ ਮੈਨੂੰ ਕੁਐਸਚਨ ਕੁਐਸਚਨ
ਭਾਜੀ, ਹੱਥ ਪਿੱਛੇ ਕਰ।
ਅਭੀ ਯਾਰ ਸਾਈਡ ਹੋ ਜਾਓ।
ਕਰ ਰਹੇ, I have no comments and not in my knowledge. Thank you.
ਨਹੀਂ, ਇਹ ਤੁਹਾਡੇ ਬੰਦੇ ਕਹਿ ਰਹੇ ਫੇਕ Video ਹੈ।